ਸਾਡੇ ਦੇਸ਼ ਦੇ ਲੋਕੋ ਤੁਸੀਂ ਕੱਲ ਪਰਸੋਂ ਮੋਵਤੀਆਂ ਜਲਾ ਲਈਆਂ ਮੋਵਤੀਆਂ ਦਾ ਜਿਹੜਾ ਮਾਰਚ ਆ ਉਹ ਤੁਸੀਂ ਕਾਢ ਲਿਆ ਰਾਤ ਨੂੰ ਸਾਡੇ ਦੇਸ਼ ਦੇ ਲੋਕ ਕਰੋੜਾਂ ਦੇ ਹਸਾਬ ਦੇ ਨਾਲ ਮੋਵਤੀਆਂ ਜਗਾ ਕੇ ਉਸ ਡਾਕਟਰ ਵਾਸਤੇ ਇਨਸਾਫ ਮੰਗ ਰਹੇ ਆ ਜਿਹਦੇ ਨਾਲ ਦਰਿੰਦਗੀ ਕਰਨ ਤੋਂ ਬਾਅਦ ਉਹਨੂੰ ਐ ਸਿੱਟਿਆ ਗਿਆ ਜਿਵੇਂ ਸੜਕ ਤੇ ਉੱਤੇ ਪਿਆ ਕੋਈ ਹਵਾਰਾ ਪਸ਼ੂ ਹੁੰਦਾ ਬੇਪਰਦੋਸ ਦੇਸ਼ ਦੀ ਧੀ ਪੈਨ ਨੂੰ ਸਿੱਟਿਆ ਗਿਆ ਔਰ ਦੇਸ਼ ਦੇ ਲੋਕ ਮੋਮਤਨਾ ਜਗਾ ਕੇ ਉਹਦੇ ਵਾਸਤੇ ਇਨਸਾਫ ਮੰਗ ਰਹੇ ਆ ਮੈਨੂੰ ਲੱਗਦਾ ਕਿ ਸਾਡੇ ਦੇਸ਼ ਦੇ ਵਿੱਚ ਆਏ ਸਾਲ ਜਾਂ ਡੇਢ ਸਾਲਾਂ ਬਾਅਦ ਬਲਾਤਕਾਰ ਇਸ ਕਰਕੇ ਹੋ ਜਾਂਦੇ ਆ ਕਿਉਂਕਿ ਉਹਨਾਂ ਨੂੰ ਪਤਾ ਕਿ ਇੱਕ ਬਲਾਤਕਾਰ ਦੀ ਜਿਹੜੀ ਸਜ਼ਾ ਉਹ ਸਿਰਫ ਲੋਕ ਮੋਮਤਨਾ ਜਲਾ ਕੇ ਇਨਸਾਫ ਮੰਗਦੇ ਆ ਹੋਰ ਕੱਖ ਵੀ ਨਹੀਂ ਹੁਣ ਮੈਂ ਗੱਲ ਇਹ ਕਹੂੰਗਾ ਸਾਰਿਆਂ ਨੂੰ ਚਾਹੇ ਉਹ ਸਾਡੇ ਰਮਨੀਤ ਬਿੱਟੂ ਜੀ ਹੋਣ ਚਾਹੇ ਉਹ ਸਾਡੇ ਦੇਸ਼ ਦੇ ਹੋਰ ਨੇਤਾ ਹੋਣ ਚਾਹੇ ਉਹ ਕੰਗਣਾ ਰਣੌਤ ਹੋਵੇ ਮੈਂ ਕੰਗਣਾ ਰਣੌਤ ਨੂੰ ਕਹੂੰਗਾ ਕਿ ਸਾਡੇ ਪੰਜਾਬ ਦੇ ਵਿੱਚ ਇੰਨਾ ਭੜਾ ਤਾਂ ਕੁਝ ਹੁੰਦਾ ਹੀ ਨਹੀਂਗਾ ਜਿੱਦਾਂ ਉਹ ਅੱਜ ਦੇਸ਼ ਦੇ ਵਿੱਚ ਹੋ ਰਿਹਾ ਤੇ ਜੇਕਰ ਇਹ ਪੰਜਾਬ ਦੇ ਵਿੱਚ ਹੋਇਆ ਹੁੰਦਾ ਤੇ ਰਮਨੀਤ ਬਿੱਟੂ ਤੇ ਕੰਗਣਾ ਰਣੌਤ ਨੇ ਚੁੱਪ ਨਹੀਂ ਬਹਿਣਾ ਸੀ ਅੱਜ ਕਿਹੜੀ ਗੱਲਾਂ ਤੁਸੀਂ ਚੁੱਪ ਬਹਿ ਗਏ ਆ ਕੀ ਅੱਜ ਸਾਡੇ ਦੇਸ਼ ਦੇ ਲੋਕ ਤੁਹਾਨੂੰ ਮੋਮਬੱਤੀਆਂ ਤੁਹਾਡੇ ਅੱਗੇ ਜਗਾ ਕੇ ਤੁਰਦੇ ਫਿਰਦੇ ਰਹਿਣਗੇ ਕੀ ਮੋਮਬੱਤੀਆਂ ਜਗਾ ਕੇ ਕੋਈ ਧੂਆ ਜਿਹੜਾ ਉਹਦੇ ਵਿੱਚੋਂ ਨਿਕਲਦਾ ਕੋਈ ਉਹ ਜਿਹੜੇ ਬਲਾਤਕਾਰ ਹੀ ਆ ਕੀ ਉਹਦੇ ਨਾਲ ਕੋਈ ਉਹਨਾਂ ਦਾ ਨੁਕਸਾਨ ਹੋ ਜਾਂਦਾ ਜਾਂ ਜਿਹੜੀ ਉਹ ਮੋਮਬੱਤੀਆਂ ਆਪਾਂ ਜਗਾ ਕੇ ਲਗਭਗ ਦੇਸ਼ ਦੇ ਵਿੱਚ ਆ 100 ਕਰੋੜ ਤੋਂ ਪਲੱਸ ਆਬਾਦੀ ਆ ਜੇ ਜੇਕਰ 50 ਕਰੋੜ ਬੰਦਾ ਵੀ ਪੰਜਾਂ ਪੰਜਾਂ ਵਾਲੀ ਮੋਬੱਤੀ ਜਗਾਉਂਦਾ ਹਰ ਰੁਪਈਆ ਰੁਪਈਆ ਵਾਲੀ ਜਗਾਵੇ ਤਾਂ 50 ਕਰੋੜ ਹੁੰਦਾ ਤੇ ਜੇ 50 ਕਰੋੜ ਨੂੰ 5 ਥਾਵਾਂ ਤੇ ਰੱਖੀਏ 250 ਕਰੋੜ ਰੁਪਏ ਦੀਆਂ ਇਸ ਦੇਸ਼ ਨੇ ਮੋਬੱਤੀਆਂ ਬਾਲ ਦਿੱਤੀਆਂ ਕੀ ਗੱਲ ਤੁਸੀਂ ਇੱਕ ਗੱਲ ਦੱਸੋ ਕਿ ਸਰਕਾਰ ਮੋਬੱਤੀਆਂ ਵੇਖਣ ਜੋਗਰੀ ਰਹਗੀ ਜਾਂ ਜਿਹੜੀ মিডিਆ ਤੁਹਾਡੇ ਸਾਹਮਣੇ ਉਹ ਢੰਡੋਰਾ ਪੜਦੀ ਰਹਗੀ ਵੀ ਸਾਡੇ ਦੇਸ਼ ਦੇ ਵਿੱਚ ਇਸ ਸਾਲ ਨਵੇਂ ਤੋਂ ਨਵਾਂ ਕੋਈ ਕਾਂਡ ਹੁੰਦਾ ਔਰ ਜਿਹੜਾ ਕਹਿ ਲੋ ਜਿਵੇਂ ਜਿਵੇਂ ਬਲਾਕਾਰ ਹੋਈ ਜਾਂਦੇ ਆ ਉਸੇ ਤਰ੍ਹਾਂ ਦਰਿੰਦਗੀਆਂ ਵੱਧਦੀਆਂ ਜਾਂਦੀਆਂ ਇਹਦਾ ਕੀ ਮੰਨਗੇ ਕਿ ਜਿਹੜੀ ਸਰਕਾਰ ਦੇ ਸਾਹਮਣੇ ਲੋਕ ਮੋਮਬੱਤੀਆਂ ਆ ਜਗਾ ਕੇ ਫਿਰਦੇ ਆ ਜਲਾ ਕੇ ਫਿਰਦੇ ਆ ਇਹਦਾ ਮਤਲਬ ਤਾਂ ਸੀ ਇਹ ਮੰਨ ਲਈਏ ਕਿ ਜਿਹੜੇ ਸਾਡੇ ਦੇਸ਼ ਸਟੇਟਾਂ ਦੀ ਸਰਕਾਰ ਆ ਜਿਹੜੀ ਇੰਡੀਆ ਦੀ ਸਰਕਾਰ ਆ ਚਾਹੇ ਉਹ ਸਟੇਟ ਦੀ ਸਰਕਾਰ ਹੋਵੇ ਜਾਓ ਸਰਕਾਰ ਦੇਸ਼ ਦੀ ਹੋਵੇ ਵੀ ਬਸ ਉਹ ਗੁੰੰਗੀ ਬੋਲੀ ਹੋ ਚੁੱਕੀ ਆ ਅਸੀਂ ਇਹ ਮੰਨ ਲਈਏ ਕਿ ਇਹ ਜਿਹੜੇ ਕਹੋ ਮੀਡੀਆ ਦੇ ਵਿੱਚ ਖਬਰਾਂ ਤਾਂ ਤਾਂ ਲਵਾਈਆਂ ਜਾਂਦੀਆਂ ਸੀ ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗ ਸਕੇ ਤਾਂ ਕਿ ਸਰਕਾਰ ਨੂੰ ਪਤਾ ਲੱਗ ਸਕੇ ਪਰ ਮਾਫੀ ਚਾਹੁੰਨਾ ਆਏ 2 ਸਾਲਾਂ ਬਾਅਦ 1.5 ਸਾਲਾਂ ਬਾਅਦ ਸਾਡੇ ਦੇਸ਼ ਦੇ ਲੋਕ ਆ 300 ਕਰੋੜ ਦੀਆਂ 5 500 ਕਰੋੜ ਰੁਪਏ ਦੀਆਂ ਇੱਕ ਦਿਨ ਦੇ ਵਿੱਚ ਮੋਬੱਤੀਆਂ ਜਲਾ ਦਿੰਦੇ ਆ ਪਰ ਕਦੇ ਵੀ ਜਿਹੜੇ ਆ ਬਲਾਤਕਾਰੀਆਂ ਇਹਨਾਂ ਨੂੰ ਕਦੇ ਸਜ਼ਾ ਹੁੰਦੀ ਆ ਬਾਹਰ ਆ ਜਾਂਦੇ ਆ ਪਰ ਇਹਨਾਂ ਨੂੰ ਕਦੇ ਕੋਈ ਭੈੜੀ ਸਜ਼ਾ ਨਹੀਂ ਮਿਲੀ ਜਿਹੜੇ ਇਹੋ ਜੀ ਦਰਿੰਦਗੀ ਵਿਖਾਉਂਦੇ ਆ ਤਾਂ ਕਿ ਇਹ ਇਨਸਾਫ ਮਿਲ ਸਕੇ ਸਾਡੀ ਸਰਕਾਰ ਸਾਡਾ ਪ੍ਰਸ਼ਾਸਨ ਮੈਂ ਇੱਥੇ ਮਾਫੀ ਚਾਹੂੰਗਾ ਕਿ ਫਿਰ ਮੰਨ ਲਓ ਜਾਂ ਤਾਂ ਲੋਕ ਵੀ ਮੰਨਣ ਕੇ ਭਾਈ ਜਦੋਂ ਬਲਾਤਕਾਰ ਹੋਊਗਾ ਤੇ ਅਸੀਂ ਮੌਬਤੀਆਂ ਲੈ ਕੇ ਤੁਰ ਲਾਂਗੇ ਹੋ ਸਕਦਾ ਜਿਹੜਾ ਮੌਬਤੀਆਂ ਦਾ ਧੂਆਂ ਇਕੱਠਾ ਹੋ ਜੇ ਉਹ ਧੂਏ ਇਕੱਠੇ ਦੇ ਨਾਲ ਹੋ ਸਕਦਾ ਕੋਈ ਉਹ ਬਲਾਤਕਾਰੀ ਜਿਹੜੇ ਆਉਣ ਵਾਲੇ ਦੇਸ਼ ਦੇ ਵਿੱਚ ਹੋਣਗੇ ਤੇ ਉਹਨਾਂ ਦੀ ਕੋਈ ਨਾ ਕੋਈ ਨਸਬੰਦੀ ਹੋ ਜੇ ਮੈਂ ਮਾਫੀ ਚਾਹੁੰਦਾ ਇਹੋ ਜਿਹੀਆਂ ਗੱਲਾਂ ਕਹਿਣ ਲੱਗਿਆ ਪਰ ਸਾਡੀ ਸਰਕਾਰ ਨੇ ਅੱਜ ਤੱਕ ਤਗੜਾ ਸਟੈਂਡ ਨਹੀਂ ਲਿਆ ਲੋਕਾਂ ਦੀ ਇੱਥੇ ਸ਼ਲੰਗਾ ਜਿਹੜੇ ਮੋਬੱਤਿਆਂ ਜਗਲ ਜਲਾ ਕੇ ਵੀ ਫਿਰਦੇ ਆ ਕਿਉਂ ਫਿਰਦੇ ਆ ਕਿਉਂਕਿ ਸਰਕਾਰ ਆਪਦਾ ਕੰਮ ਨਹੀਂ ਕਰਦੀ ਲੋਕ ਤਾਂ ਕੰਮ ਕਰ ਰਹੇ ਆ ਨਾ ਤੇ ਲੋਕਾਂ ਲੋਕ ਇਨਸਾਫ ਭਾਲਦੇ ਆ ਸਰਕਾਰ ਤੋਂ ਲੋਕ ਇਨਸਾਫ ਭਾਲਦੇ ਆ ਪ੍ਰਸ਼ਾਸਨ ਤੋਂ ਪਰ ਕੀ ਮਿਲ ਰਿਹਾ ਇੱਕ ਪਾਸੇ ਮੀਡੀਆ ਦੇ ਵਿੱਚ ਇਹ ਸੁਣ ਰਹੇ ਆ ਕਿ ਜੀ ਇਹ ਤਾਂ ਜਿਹੜਾ ਕਹਿ ਲੋ ਉਹ ਤਾਂ ਕਹਿ ਰਹੇ ਆ ਕਿ ਉਹ ਕਿਤੇ ਵੱੱਦ-ਦਮਾਕਾ ਤਾਂ ਨਹੀਂ ਬਲਾਤਕਾਰੀ ਜਿਹਦਾ ਨਾਂ ਲੈ ਰਹੇ ਹੋ ਪਤਾ ਨਹੀਂ ਕੀ ਨਾਂ ਉਹਦਾ ਕੀ ਜੇਕਰ ਵੱੱਦ-ਦਮਾਕਾ ਫਿਰ ਬਾਈਓ ਨੇ ਘਰੇ ਆਜੇ ਕੰਮ ਕਿਉਂ ਨਹੀਂ ਕੀਤਾ ਦਰਿੰਦਾ ਦਰਿੰਦਾ ਜਿਹੜਾ ਦਰਿੰਦਾ ਪੂਣਾ ਐਡਾ ਮੈਂ ਕਹਿੰਨਾ ਪੂਰੇ ਫਿਲਮਾਂ ਦੇ ਵਿੱਚ ਜਿਹੜੇ ਰਾਖਸ਼ਕ ਵਿਖਾਏ ਜਾਂਦੇ ਆ ਜਿਹੜੇ ਜਾਉਂਦੇ ਲੋਕਾਂ ਨੂੰ ਖਾ ਜਾਂਦੇ ਆ ਇੰਨੀ ਭੈੜੀ ਮੌਤ ਉਹ ਨਹੀਂ ਦਿੰਦੇ ਜਿੰਨੀ ਇਹਨਾਂ ਨੇ ਦਿੱਤੀ ਆ ਤੁਸੀਂ ਇੱਕ ਗੱਲ ਦੱਸੋ ਕਿ ਜਿਹੜੇ ਦੇਸ਼ ਦੇ ਲੋਕ ਆ ਉਹ ਤਾਂ ਕਰੋੜਾਂ ਰੁਪਈਆ ਵੀ ਆਪਦੇ ਕੋਲੋਂ ਬਾਲ ਕੇ ਤੁਹਾਨੂੰ ਇਹ ਕਹਿੰਦੇ ਇਨਸਾਫ ਦਿਓ ਪਰ ਹਲੇ ਤੱਕ ਸਾਡੇ ਦੇਸ਼ ਦੇ ਕਿਸੇ ਮੰਤਰੀ ਦਾ ਉਹਦੇ ਤੇ ਬਿਆਨ ਨਹੀਂ ਆਇਆ ਕੀ ਸਜ਼ਾ ਮਿਲੂਗੀ ਜਾਂ ਫਿਰ ਇਹ ਇੱਕ ਜਿਹੜੀ ਧੀ ਪੈਨ ਦਾ ਜਿਹੜੀ ਇਹ ਡਾਕਟਰਨੀ ਦਾ ਬਲਾਤਕਾਰ ਹੋਇਆ ਕੀ ਫਿਰ ਅਸੀਂ ਇਹ ਮੰਨ ਲਈਏ ਕਿ ਭਾਈ ਜਿਹੜਾ ਇਹ ਇਹਦੇ ਨਾਲ ਜਿਹੜੀ ਆ ਜਿਹੜੀ ਇਹਨਾਂ ਦਰਿੰਦਗੀ ਕੀਤੀ ਆ ਕਿ ਬਸ ਇਹ ਇਕੱਲਾ ਲੋਕ ਸਭਾ ਤੇ ਵਿਧਾਨ ਸਭਾ ਦਾ ਮੁੱਦਾ ਬਣ ਕੇ ਰਹਿ ਜਾਊਗਾ ਅਸੀਂ ਮੰਨ ਲਈਏ ਹੁਣ ਮੈਂ ਇੱਥੇ ਸਾਡੇ ਰਮਨੀਤ ਬਿੱਟੀ ਜੀ ਨੂੰ ਬੇਨਤੀ ਕਰਦਾ ਕਿ ਜਦੋਂ ਕੋਈ ਪੰਜਾਬ ਦਾ ਮਸਲਾ ਆਉਂਦਾ ਉਸ ਟਾਈਮ ਤੇ ਤਾਂ ਤੁਹਾਨੂੰ ਰੋਟੀ ਚੰਗੀ ਨਹੀਂ ਲੱਗਦੀ ਤੁਹਾਨੂੰ ਪਾਣੀ ਚੰਗਾ ਨਹੀਂ ਲੱਗਦਾ ਤੁਹਾਨੂੰ ਚਾਹ ਚੰਗੀ ਨਹੀਂ ਲੱਗਦੀ ਮੇਰੇ ਹਿਸਾਬ ਦੇ ਨਾਲ ਐਂ ਲੱਗਦਾ ਹੁੰਦਾ ਕਿ ਜਿੰਨਾ ਚਿਰ ਪੰਜਾਬ ਦੇ ਵਿੱਚ ਜਿਹੜਾ ਕੰਮ ਹੋਇਆ ਰਮਨੀਤ ਬਿੱਟੂ ਜੀ ਨੂੰ ਉਹਨਾਂ ਤੇ ਸਾਹ ਨਹੀਂ ਆਉਣਾ ਕਈ ਵਾਰ ਤਾਂ ਸੀ ਇੱਥੋਂ ਤੱਕ ਪਹੁੰਚ ਜਾਣੇ ਆ ਕਿ ਇਹਨਾਂ ਨੂੰ ਕਿਵੇਂ ਨਾ ਕਿਵੇਂ ਕਰਕੇ ਜਿਹੜੀ ਆਕਸੀਜਨ ਵਾਲੀ ਉਹ ਮਸ਼ੀਨ ਲੈ ਕੇ ਦਿਗੇ ਹੋ ਸਕਦਾ ਕਿ ਸਾਹ ਵੀ ਔਖਾਂ ਲੱਗ ਜੇ ਪਰ ਅੱਜ ਤੁਸੀਂ ਦੱਸੋ ਕਿਹੜੀ ਗੱਲੋਂ ਚੁੱਪ ਹੋ ਗਏ ਆ ਕਿਹੜੀ ਗੱਲਾਂ ਸਰਕਾਰ ਚੁੱਪ ਬਹਿ ਗਈ ਆ ਇਹ ਇਹ ਦੱਸੋ ਕਿ ਇਹ ਰੋਕਿਆ ਕਿਸੇ ਨੇ ਬੋਲਣ ਤੋਂ ਕਿ ਜਦੋਂ ਪੰਜਾਬ ਦਾ ਮਸਲਾ ਆਊਗਾ ਉਦੋਂ ਹੀ ਆਪਾਂ ਛੱਜ ਚ ਪਾ ਕੇ ਛੰਡਣਾ ਤੁਹਾਨੂੰ ਕਹਿਣਾ ਮੈਂ ਇੱਥੇ ਕਿਸੇ ਚੀਜ਼ ਦੀ ਸਪੋਰਟ ਨਹੀਂ ਕਰਦਾ ਪਰ ਤੁਸੀਂ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਭਿੰਡਰਾ ਵਾਲਾ ਅੰਤਕਵਾਦੀ ਆ ਉਹਨੂੰ ਮੈਂ ਇੱਕ ਵਾਰੀ ਨਹੀਂ 100 ਵਾਰੀ ਕਹੂੰਗਾ ਮੈਂ ਕਹਿੰਨਾ ਉਹਨੂੰ 1000 ਵਾਰੀ ਅੰਤਕਵਾਦੀ ਕਹ ਉਹਨੂੰ 2000 ਵਾਰੀ ਕਹ ਉਹਨੂੰ 20000 ਵਾਰੀ ਕਹ ਉਹਨੂੰ 10 ਲੱਖ ਵਾਰੀ ਅੰਤਰਕਵਾਦੀ ਕਹ ਪਰ ਮੈਨੂੰ ਇੱਕ ਗੱਲ ਦਾ ਜਵਾਬ ਨਹੀਂ 1984 ਤੋਂ ਪਹਿਲਾਂ ਕੀ ਇਹੋ ਜੇ ਕੰਮ ਹੁੰਦੇ ਸੀਗੇ ਆ ਦਿਨ ਦਿਹਾੜੇ ਧੀਆ ਭੈਣਾ ਦੇ ਬਲਾਤਕਾਰ ਹੋਣੇ ਅੱਜ ਭਾਈ ਸਾਹਿਬ ਅੱਜ ਸਾਡੇ ਦੇਸ਼ ਦੇ ਵਿੱਚ ਕਿੰਨਾ ਅੰਤਕ ਫੈਲਿਆ ਪਿਆ ਇਹਨੂੰ ਕੌਣ ਰੋਕੂਗਾ ਅੱਜ ਤਾਂ ਤੁਹਾਡੀ ਸਰਕਾਰ ਆ ਅੱਜ ਅੱਜ ਕੌਣ ਬੋਲੂਗੇ ਇਸ ਮਸਲੇ ਤੇ ਜਿਹੜੇ ਬੰਦੇ ਬੱਚੇ ਆ ਦੇਸ਼ ਪੰਜਾਬ ਜਾਂ ਕਿਸੇ ਸਟੇਟ ਨੂੰ ਬਚਾਉਣ ਦੀ ਗੱਲ ਕਰਦੇ ਆ ਉਨਾਂ ਵਾਸਤੇ ਜੇਲਾ ਬਣੀਆਂ ਜਾਂ ਜਿੰਨੇ ਆ ਕਾਨੂੰਨ ਜਿਹੜੇ ਇਹ ਮਤਲਬ ਜਿਹੜੇ ਲੋਕ ਦੇਸ਼ ਦੀ ਗੱਲ ਕਰਦੇ ਉਹਨਾਂ ਵਾਸਤੇ ਬਣੇ ਆ ਇਹ ਗੱਲ ਅੱਜ ਮੈਂ ਨਹੀਂ ਇਹ ਤੁਹਾਨੂੰ ਦੇਸ਼ ਦੇ ਲੋਕ ਪੁੱਛਦੇ ਆ ਮੋਬੱਤੀਆਂ ਜਗਾ ਜਗਾ ਕੇ ਔਰ ਮੈਂ ਜਿਹੜੇ ਸਾਡੇ ਦੇਸ਼ ਦੇ ਲੋਕ ਆ ਤੁਹਾਡੀ ਭਾਵਨਾਵਾਂ ਤੋਂ ਸਦਕੇ ਜਾਨਣਾ ਕਿ ਆ ਸਰਕਾਰ ਭਾਵੇਂ ਨਹੀਂ ਕੋਈ ਕੰਮ ਕਰਦੀ ਪਰ ਆਪਾਂ ਇਹ ਵਾਰੀ ਆ ਮੋਬੱਤੀਆਂ ਜਗਾ ਕੇ ਛਰਕਾਂ ਦੇ ਚਲਦੇ ਆ ਵੀ ਆ ਭਾਈ ਅਸੀਂ ਮੋਬੱਤੀ ਜਲਾ ਕੇ ਕੈਂਡਲ ਮਾਰਚਰ ਕੱਢ ਰਹੇ ਆ ਕਿ ਆ ਚੱਕੋ ਸਾਨੂੰ ਇਨਸਾਫ ਦਿਓ ਪਰ ਕੀ ਵਾਕਾ ਹੁਣ ਸਾਨੂੰ ਇਨਸਾਫ ਕਿਉਂ ਨਹੀਂ ਮਿਲਦਾ ਕਿਹੜੀ ਗੱਲੋਂ ਨਹੀਂ ਮਿਲਦਾ ਸਾਨੂੰ ਇਨਸਾਫ ਇਹ ਜਿਹੜੇ ਕੰਮ ਹੋ ਰਹੇ ਆ ਜਿਵੇਂ ਆਪਾਂ ਮੋਬੱਤੀਆਂ ਜਲਾ ਕੇ ਤੁਰ ਪੈਨੇ ਆ ਇਹ ਭਾਈ ਸਾਹਿਬ ਜਾਂ ਤਾਂ ਹੋਵੇ ਜਦੋਂ 2019 20 ਦੇ ਵਿੱਚ ਇੱਕ ਬਲਾਤਕਾਰ ਹੋਇਆ ਸੀ ਉਦੋਂ ਵੀ ਮੇਰੇ ਹਸਾਮ ਨਾਲ ਜਦੋਂ ਡਰਾਈਵਰਾਂ ਦਾ ਰੌਲਾ ਪਿਆ ਸੀ ਜਦੋਂ ਰਾਖੀ ਸ਼ਮਤ ਵੀ ਬੋਲੀ ਸੀ ਡਰਾਈਵਰਾਂ ਤੇ ਤੇ ਉਦੋਂ ਉਹਨਾਂ ਨੇ ਹਟਾ ਇਹਨਾਂ ਮਤਲਬ ਖਲਾਫ ਬੋਲਣਾ ਸ਼ੁਰੂ ਕਰਤਾ ਸੀ ਉਸ ਤੋਂ ਬਾਅਦ ਯੂਪੀ ਦੇ ਵਿੱਚ ਬਲਾਤਕਾਰ ਹੋਇਆ ਉੱਥੇ ਜਿਹੜਾ ਕਹਿ ਲਓ ਉਸ گاؤں ਉੱਥੇ ਪਿੰਡ ਦੇ ਵਿੱਚੋਂ ਉਸ ਉਸ ਪਿੰਡ ਦੇ ਵਿੱਚ ਮੀਡੀਆ ਨੂੰ ਨਹੀਂ ਜਾਣ ਦਿੰਦੇ ਸੀ ਜੇਸ ਪਿੰਡ ਦੀ ਉਹ ਕੁੜੀ ਸੀ ਜਿਹਦੇ ਨਾਲ ਬਲਾਤਕਾਰ ਹੋਇਆ ਸੀ ਉਦੋਂ ਵੀ ਆਪਾਂ ਸਾਰਿਆਂ ਨੇ ਮੋਵੱਤੀਆਂ ਤਲੀਆਂ ਤੇ ਜਲਾ ਕੇ ਤੁਰੇ ਸਾਰੇ ਦੇਸ਼ ਦੇ ਵਿੱਚ ਤੁਰੇ ਪਰ ਇਨਸਾਫ ਸਾਨੂੰ ਉਦੋਂ ਨਹੀਂ ਮਿਲਿਆ ਹੁਣ ਇਸ ਟਾਈਮ ਵੀ ਅਸੀਂ ਜਿਹੜੀਆਂ ਮੋਬੱਤਨਾ ਉਹ ਜਲਾ ਕੇ ਫਿਰਦੇ ਆਂ ਅੱਜ ਤੋਂ ਸਾਲ 2 ਸਾਲ ਪਹਿਲਾਂ ਇੱਕ ਖਣੀ ਦਿੱਲੀ ਸੀ ਦਿੱਲੀ ਦੇ ਵਿੱਚ ਸਾਡੇ ਆਪਣੇ ਜਿਹੜੀ ਸਿੱਖ ਸਿੱਖਾਂ ਦੀ ਧੀ ਸੀ ਜਦੋਂ ਮੇਰੇ ਸਾਹਮਣੇ ਅਮਰਤਪਾਲ ਹੋਰੀ ਗਏ ਸੀ ਉੱਥੇ ਆਪਣੇ ਅਮਰਤਪਾਲ ਮਹਿਰੋ ਜੀ ਉਸ ਮਸਲੇ ਤੇ ਮੇਰੇ ਨਾਲ ਕੱਲ ਕੋਈ ਗੱਲ ਕਰੀ ਜਾਂਦੇ ਸੀ ਇਹ ਮਤਲਬ ਅਸੀਂ ਇਨਸਾਫ ਦੀ ਮੰਗ ਕਰਦੇ ਕਰਦੇ ਰਹਿ ਗਏ ਪਰ ਸਾਨੂੰ ਇਨਸਾਫ ਕਿਉਂ ਨਹੀਂ ਮਿਲ ਰਿਹਾ ਕੀ ਗੱਲ ਵੀ ਜਿਹੜੀ ਇੱਜ਼ਤ ਆ ਉਹ ਕਿਸੇ ਜਦੋਂ ਆਪਾਂ ਕਹਿ ਦਿੰਨੇ ਇੱਕ ਪਾਸੇ ਤਾਂ ਬੇਟੀ ਬਚਾਓ ਬੇਟੀ ਪੜ੍ਹਾਓ ਬੇਟੀ ਦਾ ਬਚਾ ਲੈਣੇ ਆ ਬਚਾਈਏ ਕਿੰਨਾ ਵਾਸਤੇ ਇਹਨਾਂ ਦਰਿੰਦਿਆਂ ਵਾਸਤੇ ਭਾਈ ਜੀ ਜਦੋਂ 2000 ਮੈਂ ਕਹਿੰਨਾ ਅੱਜ 19 20 ਦੇ ਵਿੱਚ ਇੱਕ ਡਾਕਟਰ ਦੇ ਨਾਲ ਹੀ ਇਹ ਬਘਵਾ ਦਰਿੰਦਗੀ ਹੋਈ ਸੀ ਉਸ ਟਾਈਮ ਤੇ ਹੋ ਸਕਦਾ ਉਦੋਂ ਕੁਝ ਪਰਿਵਾਰ ਚੁੱਪ ਹੋਏ ਹੋਣ ਕਿ ਆਪਾਂ ਕੀ ਲੈਣਾ ਅੱਜ ਇਹ ਅੱਗ ਲੱਗ ਚੁੱਕੀ ਆ ਦੇਸ਼ ਦੇ ਵਿੱਚ ਤੇ ਇਹ ਸਾਨੂੰ ਬੁਝਾਉਣੀ ਪਊਗੀ ਸਰਕਾਰ ਦੇ ਕੰਨ ਖੋਲਣੇ ਪੈਣਗੇ ਕਿ ਸਰਕਾਰ ਸਰਕਾਰ ਦੇ ਕੰਨ ਹੀ ਖੋਲ ਸਕਦੇ ਆ ਕਿ ਭਾਈ ਇਹੋ ਜਿਹੇ ਦਰਿੰਦਿਆਂ ਨੂੰ ਸਜ਼ਾ ਦਿਓ ਚਾਹ ਕਿ ਹੋਰ ਕੋਈ ਦਰਿੰਦਗੀ ਸਾਹਮਣੇ ਨਾ ਆ ਸਕੇ ਇਹ ਇੰਨੀ ਕੁ ਬੇਨਤੀ ਆ ਤੇ ਜਿਹੜਾ ਫਿਲਮਾਂ ਦੇ ਵਿੱਚ ਗੰਦਮੰਦ ਵਿਖਾਇਆ ਜਾਂਦਾ ਜਾਂ ਜਿਹੜਾ ਫੇਸਬੁੱਕ ਇੰਸਟਾਗ੍ਰਾਮ ਤੇ ਚਲੋ ਕੁੜੀਆਂ ਮੁੰਡਿਆਂ ਵੱਲੋਂ ਗੰਦ ਵਿਖਾਇਆ ਜਾਂਦਾ ਉਹ ਗੰਦ ਵਿਖਾਉਣ ਵਾਲਿਆਂ ਤੇ ਵੀ ਰੋਕथाम ਲਾਓ ਤਾਂ ਕਿ ਇਹ ਗੰਦਪੁਣਾ ਲੋਕਾਂ ਦੇ ਦਿਮਾਗ ਵਿੱਚ ਨਾ ਹੋਵੇ ਔਰ ਜੇਕਰ ਭਰਾਵੋ ਮੇਰੀ ਕੋਈ ਵੀ ਗੱਲ ਗਲਤ ਆ ਮੇਰੇ ਦੇਸ਼ ਦੇ ਲੋਕਾਂ ਦੇ ਛਾਨ ਦੇ ਖਿਲਾਫ ਮੈਂ ਕੋਈ ਗੱਲ ਗਲਤ ਕਹਿ ਬੈਠਾ ਵਾਂ ਭਾਵਨਾਵਾਂ ਦੇ ਵਿੱਚ ਆ ਕੇ ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਸਿਰ ਨਵਾ ਕੇ ਮੈਂ ਤੁਹਾਡੇ ਕੋਲੋਂ ਮਾਫੀ ਚਾਹੁੰਨਾ ਮੈਨੂੰ ਮaaf ਕਰਦਿਆ ਜੇ ਪਰ ਜਿਵੇਂ ਮੈਂ ਉਹ ਵੀਡੀਓ ਵੇਖੀ ਉਹ ਇੱਕ ਜਿਹੜੀ ਸਾਡੇ ਦੇਸ਼ ਦੀ ਧੀ ਭੈਣ ਇੱਕ ਜਿਵੇਂ ਆਵਾਰਾ ਪਸ਼ੂਆਂ ਦੇ ਤਰ੍ਹਾਂ ਸਿੱਟੀ ਪਈ ਆ ਉਥੇ ਮਤੋਂ ਚੱਲ ਕੀ ਰਿਹਾ ਅਸੀਂ ਤਾਂ 2 ਸਾਲਾਂ ਬਾਅਦ 1.5 ਸਾਲਾਂ ਬਾਅਦ ਆਹ ਵਾਰ ਵੇਖਦੇ ਆ ਕਿ ਆਹ ਜਿਹੜੀ ਦਰਿੰਦਗੀ ਆ 2 ਸਾਲਾਂ ਬਾਅਦ 1.5 ਸਾਲਾਂ ਬਾਅਦ ਹੁੰਦੀ ਹੁੰਦੀ ਆ ਪਰ ਇਹਨੂੰ ਕੋਈ ਨੱਥ ਤਗੜੀ ਕਿਉਂ ਨਹੀਂ ਪੈ ਰਹੀ ਜਿਹੜਾ ਤਾਂ ਸਰਕਾਰ ਦੇ ਖਿਲਾਫ ਬੋਲਦਾ ਉਹਦੇ ਤੇ ਵੀ ਤਗੜੇ ਕਾਨੂੰਨ ਲੱਗ ਜਾਂਦੇ ਆ ਜਿਹੜਾ ਇਹਨਾਂ ਦੀਆਂ ਨਿੱਤੀਆਂ ਦੇ ਖਿਲਾਫ ਬੋਲਦਾ ਇਹਨਾਂ ਦੇ ਧੱਕੇਸ਼ਾਹੀਆਂ ਦੇ ਖਿਲਾਫ ਬੋਲਦਾ ਉਹਨਾਂ ਤੇ ਵੀ ਆ ਤਗੜੀਆਂ ਨਸਾਂ ਪਾ ਦਿੰਦੇ ਆ ਇਹ ਤਗੜੀ ਉਹਨਾਂ ਦੀ ਜਿਵੇਂ ਲਾਸ ਪਾ ਕੇ ਖਿੱਚਦੇ ਆ ਨਾ ਇਹ ਕਰਕੇ ਜਿਹੜੀ ਤੇ ਉਹ ਲਾਸ ਪਾ ਕੇ ਖਿੱਚ ਦਿੰਦੇ ਆ ਰੱਸਾ ਪਾ ਕੇ ਪੂਰਾ ਜਿਵੇਂ ਬਲਦ ਨੂੰ ਨੂੜ ਦਿੰਦੇ ਆ ਇਹ ਉਵੇਂ ਬੰਦਿਆਂ ਨੂੰ ਨੂੜ ਦਿੰਦੇ ਆ ਜਿਹੜਾ ਇਹਨਾਂ ਦੀਆਂ ਕੋਈ ਵੀ ਨਿੱਤੀਆਂ ਵਿਖਾਵੇ ਪਰ ਜਿਹੜਾ ਸਾਡੇ ਦੇਸ਼ ਦੇ ਵਿੱਚ ਇਹੋ ਜਿਹਾ ਅੰਤਕ ਪਾ ਰਿਹਾ ਇਹੋ ਜਿਹੀ ਦਰਿੰਦਗੀ ਵਿਖਾ ਰਿਹਾ ਉਹਨਾਂ ਵਾਸਤੇ ਕੋਈ ਸਰਕਾਰ ਦਾ ਬਿਆਨ ਹੀ ਨਹੀਂ ਆਉਂਦਾ ਇਹ ਸਮਝ ਨਹੀਂ ਆਉਂਦੀ ਕੀ ਗੱਲ ਲੋਕਾਂ ਨੇ ਠੇਕਾ ਨਹੀਂ ਲਿਆ ਹੋਇਆ ਠੇਕਾ ਤੁਸੀਂ ਸਰਕਾਰ ਨੇ ਲਿਆ ਹੋਇਆ ਲੋਕਾਂ ਦਾ ਕਿ ਅਸੀਂ ਤੁਹਾਡੀ ਰੱਖਿਆ ਕਰਨੀ ਆ ਫਿਰ ਰੱਖਿਆ ਕਰੋ ਜੇ ਤੁਸੀਂ ਇੱਕ ਪਾਸੇ ਤਾਂ ਲੋਕਾਂ ਨੂੰ ਇਹ ਕਹਿੰਨੇ ਆ ਕਿ ਭਾਈ ਇਹ ਦੇਸ਼ ਦੀ ਧੀ ਪੈਨ ਸਾਮਾਰੀ ਧੀ ਪੈਣਾ ਫਿਰ ਧੀ ਪੈਨ ਸਮਝੋ ਇਹ ਯਾਦ ਰੱਖੋ ਗੱਲ ਤੇ ਉਹਨਾਂ ਨੂੰ ਯਾਦ ਕਰੋ ਜਿਨ੍ਹਾਂ ਨੇ ਰਸੇ ਚੁੰਮਲੇ ਇਸ ਦੇਸ਼ ਦੀ ਆਜ਼ਾਦੀ ਪਿੱਛੇ ਤੇ ਅੱਜ ਤੁਸੀਂ ਜਰਨ ਅਡੈਰ ਹੋਰਾਂ ਨਾਲੋਂ ਜ਼ਿਆਦੇ ਭੜੇ ਬਣੇ ਬੈਠੇ ਆ ਤੇ ਜਰਨਲ ਅਡਾਇਰ ਤੋਂ ਪੜੀਆਂ ਨਸਲਾਂ ਜਿਹੜੀਆਂ ਆਪਾਂ ਉਹਦੇ ਦੇਸ਼ ਦੇ ਵਿੱਚ ਪਾਲੀ ਜਾਂਦੇ ਆ ਉਹਨਾਂ ਵਾਸਤੇ ਇਹ ਤਗੜੇ ਕਾਨੂੰਨ ਚਾਹੀਦੇ ਆ ਤਾਂ ਕਿ ਬੰਦਾ ਸੋਚੇ ਸਮਝੇ ਔਰ ਯਾਦ ਰੱਖੇ ਇਹ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਉਹਨਾਂ ਨੂੰ ਇਹ ਨਹੀਂ ਵੀ ਉਹ ਵੱੱਦ ਦਿਮਾਕਿਆ ਉਹ ਕਹਿ ਰਿਹਾ ਕੁਛ ਦੱਸ ਵੀ ਨਹੀਂ ਰਿਹਾ ਔਰ ਉਹਨੂੰ ਵੱੱਦ ਦਿਮਾਕਾ ਦੱਸ ਰਿਹਾ ਵੱੱਦ ਦਿਮਾਕੇ ਬਹੁਤ ਸੜਕਾਂ ਤੇ ਫਿਰਦੇ ਆ ਬਥੇਰੇ ਉਹ ਬਾ 2 ਰੁਪਏ ਮੰਗ ਲੈਂਦੇ ਆ ਜਾਂ ਨੱਚਣ ਲੱਗ ਜਾਂਦੇ ਆ ਜਾਂ ਕੁਛ ਕਰਨ ਲੱਗ ਜਾਂਦੇ ਆ ਪਰ ਐਹੋਜੀ ਦਰਿੰਦਗੀ ਨਹੀਂ ਵਿਖਾਉਂਦੇ ਵੱਦਦਮਾਕੇ ਜੇਕਰ ਉਹ ਵੱਦਦਮਾਕਾ ਉਹਦੇ ਬਿਜਲੀਆਂ ਲਾਓ ਉਹਦਾ ਦਿਮਾਗ ਸੈੱਟ ਕਰਕੇ ਪੁੱਛੋ ਵੀ ਆ ਕਿਉਂ ਕੀਤਾ ਉਹਦੀ ਇਨਕੁਆਰੀ ਕਰੋ ਵੀ ਉਹਨੇ ਕਿਉਂ ਐਹੋਜੀ ਦਰਿੰਦਗੀ ਪੁਨਾ ਕੀਤਾ ਕੀ ਇਹ ਚੱਕਰ ਸੀ ਕੀ ਇਹਦੇ ਵਿੱਚ ਕੀ ਕੀ ਉਸ ਕੁੜੀ ਦੇ ਕੋਲ ਕੋਈ ਸਬੂਤ ਸੀ ਜਾਂ ਮਤੋਂ ਹਸਪੀਟਲ ਦੇ ਵਿਰੁੱਧ ਜਾਂ ਕੁਝ ਵੀ ਇਹ ਯਾਦ ਰੱਖੋ ਗੱਲ ਹੈ ਕਿ ਇਨਕੁਆਰੀ ਤਾਂ ਤੁਹਾਨੂੰ ਕਰਨੀ ਚਾਹੀਦੀ ਹੈ ਤੇ ਮੇਰੇ ਦੇਸ਼ ਦੇ ਲੋਕੋ ਜਿਹੜੀਆਂ ਮੋਬਤੀਆਂ ਆਪਾਂ ਆਏ ਵਾਰ ਹੱਥਾਂ ਦੀਆਂ ਤਲੀਆਂ ਤੇ ਚੱਕ ਕੇ ਤੁਰੇ ਫਿਰਦੇ ਆ ਬੇਨਤੀ ਇਹ ਆ ਕਿ ਛਸ ਪਰਿਵਾਰ ਦੇ ਨਾਲ ਇਹੋ ਜਿਹਾ ਕੁਝ ਹੁੰਦਾ ਉਹ ਮੋਬਾਈਲ 5 ਰੁਪਈਆ ਦੇ ਨਾਲੋਂ ਆਪਾਂ ਉਹਨਾਂ ਦਾ ਗੂਗਲ ਪੇ ਪੇਟੀਐਮ ਨੰਬਰ ਲੈ ਕੇ ਜਾਂ ਆਪਦੇ ਇੱਕ ਉਹ ਕਰਕੇ ਕਰੋੜਾਂ ਰੁਪਈਆ ਦਾ ਕੋਈ ਬਾਹਰੋਂ ਵਕੀਲ ਕਰੀਏ ਵਕੀਲ ਕਰਕੇ ਇਹੋ ਜਿਹੀ ਦਰਿੰਦਗੀ ਨੂੰ ਕੋਈ ਭੈੜੀ ਤੋਂ ਭੈੜੀ ਸਜ਼ਾ ਦਵਾਈਏ ਤਾਂਕਿ ਹੋਰ ਇਹੋ ਜਿਹੇ ਦਰਿੰਦੇ ਪੈਦਾ ਨਾ ਹੋ ਸਕਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ